ਤੁਸੀਂ ਸ਼ੰਭੂ ਬਾਰਡਰ ਤੋਂ? ਇੱਕ ਮਿੰਟ, ਤੁਸੀਂ ਪਰੇ ਹੋ ਜਾਓ, ਸਾਨੂੰ ਬਣਾ ਲੈਣ ਦਿਓ। ਇੱਕ ਮਿੰਟ।
ਗਿੱਲ ਵਾਲੀ ਜਥੇਬੰਦੀ ਦਾ, ਗਿੱਲ ਵਾਲੀ ਜਥੇਬੰਦੀ ਦਾ।
ਹਾਂ ਹਾਂ, ਗਿੱਲੇ ਗਿੱਲ ਗਿੱਲ ਦਾ ਆਵੇ ਆਪੇ।
ਗਿੱਲ ਸਾਹਿਬ ਆਪ ਹੀ ਨੇ। ਅੱਛਾ, ਉਹਨਾਂ ਨੇ ਇਹ ਗਏ ਤੇ ਅੱਜ ਉੱਥੇ।
ਉਹ ਰੈਸਕਿਊ ਟੀਮਾਂ ਦੇ ਨਾ ਕਿ।
ਅੱਛਾ, ਰੈਸਕਿਊ ਟੀਮ ਵਾਲੇ ਨੇ।
ਹਾਂ ਹਾਂ, ਚਲੋ।
ਗਿੱਲ।
ਆਪਣਾ ਹੀ ਹੈ ਆਪਣਾ। ਕੌਣ? ਇੱਕ ਮਿੰਟ, ਇੱਕ ਮਿੰਟ, ਸੈੱਟ ਕਰਦਾ।
ਡਾਕਟਰ ਸਾਹਿਬ, ਇੱਕ ਵਾਰ ਪਾਣੀ ਪੁੱਛੋ, ਪਾਣੀ ਨਹੀਂ ਨਾ ਲੈ ਕੇ ਆਉਣਾ।
ਡਾਕਟਰ ਬਲਕਾਰ ਸਿੰਘ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ, ਇਸ ਟਾਈਮ ਰਾਜਪੁਰਾ ਸਿਵਲ ਹਸਪੀਟਲ 'ਚ।
ਹਾਂ ਸਰ ਜੀ, ਕਿੰਨੇ ਕੁ ਕੇਸ ਆ ਗਏ ਜਿਹੜੇ ਕਿਸਾਨ ਜਥੇਬੰਦੀਆਂ ਦੇ ਉੱਤੇ ਫੱਟੜ ਹੋਏ ਨੇ?
ਹੁਣ ਤੱਕ ਸਾਡੇ ਕੋਲ ਪੰਜ ਪੇਸ਼ੈਂਟ ਆਪਾਂ ਰਿਸੀਵ ਕੀਤੇ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਰੈਫਰ ਹੋ ਗਿਆ। ਇਸ ਟਾਈਮ ਚਾਰ ਪੇਸ਼ੈਂਟ ਆਪਣੇ ਕੋਲ ਰਾਜਪੁਰਾ ਵਿਖੇ ਨੇ।
ਸਰ ਜੀ, ਇਲਾਜ ਦਾ ਪੂਰਾ ਪ੍ਰਬੰਧ ਹੈ?
ਹਾਂਜੀ, ਪੂਰਾ ਪ੍ਰਬੰਧ।
ਸੰਤ ਸਿੰਘ ਬਜੀਦਪੁਰ, ਸੂਬਾ ਕਮੇਟੀ ਮੈਂਬਰ ਬੀਕੇਯੂ ਕ੍ਰਾਂਤੀਕਾਰੀ।
ਪ੍ਰਧਾਨ ਜੀ, ਹੁਣ ਜਿਹੜੇ ਉੱਥੇ ਕਿਸਾਨਾਂ ਦੇ ਉੱਪਰ ਗੋਲੀਬਾਰੀ ਕਰ ਰਹੇ ਹੈਗੇ ਹਰਿਆਣਾ ਪੁਲਿਸ, ਕਿੰਨੇ ਕੁ ਮਤਲਬ ਕਿਸਾਨ ਫੱਟੜ ਹੋ ਕੇ ਆ ਗਏ ਐਮਰਜੈਂਸੀ?
ਪੰਜ ਕਿਸਾਨ ਨੇਗੇ ਜਿਹੜੇ ਆਗੂ ਉੱਥੇ ਫੱਟੜ ਹੋ ਕੇ ਆ ਚੁੱਕੇ ਨੇਗੇ ਤੇ ਲਗਾਤਾਰ ਗੋਰ- ਗੋਲਾਬਾਰੀ ਚੱਲ ਰਹੀ ਹੈ ਤੇ ਲਗਾਤਾਰ ਐਂਬੂਲੈਂਸਾਂ ਚੱਲ ਰਹੀਆਂ ਨੇ।
ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਸਰ ਉੱਥੇ?
ਹਾਂ, ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ, ਦੇਖ ਕੇ ਜਿਹੜੀ ਮਤਲਬ ਅੱਗੇ ਫਰਦਰ ਰੈਫਰ ਕਰਨ ਬਾਰੇ ਜਾਂ ਹੋਰ ਟੈਸਟ ਕਰਾਉਣ ਵਾਸਤੇ ਕਿਹਾ ਜਾ ਰਿਹਾ।
ਸਰ, ਮੇਰਾ ਨਾਮ ਬਲਕਾਰ ਸਿੰਘ ਬੈਂਸ ਤੇ ਮੈਂ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਸਰ, ਜੇ ਸ਼ੰਭੂ ਦੇ ਕੀ ਕੀ ਹਾਲਾਤ ਇਸ ਟਾਈਮ ਚੱਲ ਰਹੇ?
ਸਰ, ਸ਼ੰਭੂ ਦੇ ਹਾਲਤ ਬੜੇ ਇਸ ਟਾਈਮ ਡੇਂਜਰ 'ਚ ਬਣੇ ਹੋਏ ਨੇ, ਜੋ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਛੇ ਤਰੀਕ ਨੂੰ ਵੀ ਧਰਨਾ ਇੱਕ ਆਪਾਂ ਜਥਾ ਇੱਕ ਸੌ ਇੱਕ ਦਾ ਭੇਜਿਆ ਸੀਗਾ ਤੇ ਅੱਜ ਸੱਤ ਨੂੰ ਭੇਜਿਆ ਸੀਗਾ ਤੇ ਉਹ ਤੇ ਉਹ ਅ, ਜੋ ਵੀ ਉਹਨਾਂ ਦਾ ਜਦੋਂ ਜਥਾ ਗਿਆ, ਸ਼ਾਂਤੀਪੂਰਨ ਗਿਆ, ਵਾਹਿਗੁਰੂ ਦਾ ਜਾਪ ਕਰਦਾ ਗਿਆ, ਤੇ ਉਸ ਤੋਂ ਬਾਅਦ ਉੱਧਰੋਂ ਕਾਫੀ ਗੋਲੇ ਵਗੈਰਾ ਛੱਡੇ ਗਏ ਤੇ ਮ- ਮਾੜੀ ਜਿਹੜੀ ਪ੍ਰਸ਼ਾਸਨ ਹੈ, ਪੁਲਿਸ, ਉਹ ਵੀ ਮਾੜੀ ਭਾਸ਼ਾ ਹੀ ਬੋਲਦੀ ਹੈ, ਗਾਲ ਤਾਂ ਕੱਢਦਾ ਕੀ ਜਾਂਦੀ ਸੀਗੀ। ਤੇ ਇੱਕ ਅੱਜ ਸਵੇਰੇ ਇੱਕ ਹੋਰ ਘਟਨਾ ਵੀ ਵਾਪਰੀ, ਜਿਹੜਾ ਪਹਿਲਾਂ ਆਪਾਂ ਸ਼ੱਕ ਕਰਦੇ ਸੀਗੇ ਪੰਜਾਬ ਸਰਕਾਰ ਤੇ ਵੀ ਸਰਕਾਰ ਸੈਂਟਰ ਨਾਲ ਮਿਲੀ ਹੋਈ ਹੈ, ਉਹ ਜੋ ਕਲੀਅਰ ਵੀ ਹੋ ਗਿਆ ਜਦੋਂ ਸਵੇਰੇ ਹਾਂ ਜਦੋਂ ਸਵੇਰੇ ਪ੍ਰੈਸ ਆ ਰਹੀ ਸੀਗੀ ਬਾਰਡਰ 'ਤੇ ਜਾਣ ਲਈ, ਤਾਂ ਆਪਣੇ ਪ੍ਰਸ਼ਾਸਨ ਨੇ, ਪੰਜਾਬ ਪੁਲਿਸ ਨੇ ਉਹਨੂੰ ਰੋਕਿਆ ਗਿਆ ਅਤੇ ਰੋਕਿਆ ਗਿਆ।
ਕੀ ਕੀ ਹੋਇਆ ਇਹਦੇ ਵਿੱਚ?
ਉਸ ਤੋਂ ਬਾਅਦ ਉੱਥੇ ਧਰਨਾ ਵੀ ਲਾਇਆ ਗਿਆ ਕਿਸਾਨਾਂ ਵੱਲੋਂ ਅਤੇ ਉਸ ਤੋਂ ਬਾਅਦ ਐਸ ਐਸ ਪੀ ਸਾਹਿਬ ਆਏ, ਉਹਨਾਂ ਨਾਲ ਉਹਨਾਂ ਨੇ ਆਪਣੀ ਸਫਾਈ ਦਿੱਤੀ ਜੋ ਪ੍ਰਸ਼ਾਸਨ ਦਿੰਦਾ ਹੁੰਦਾ। ਉਸ ਤੋਂ ਬਾਅਦ ਫਿਰ ਉਹ ਧਰਨਾ ਚੱਕਿਆ ਗਿਆ ਅਤੇ ਇਸ ਤੋਂ ਬਾਅਦ ਉਹਨਾਂ ਨੇ ਅਲਾਓ ਕੀਤਾ ਪ੍ਰੈਸ ਨੂੰ ਵੀ ਤੁਸੀਂ ਕਵਰੇਜ ਜੋ ਕਰਨੀ ਹੈ ਕਰੋ। ਪਰ ਉਸ ਤੋਂ ਕੁਛ ਟਾਈਮ ਬਾਅਦ ਫੇਰ ਉਹੀ ਸੇਮ ਪੋਜੀਸ਼ਨ ਆ ਗਈ, ਫਿਰ ਉਹ ਪ੍ਰੈਸ ਨੂੰ ਰੋਕਣ ਲੱਗ ਗਏ ਸੀਗੇ, ਫਿਰ ਸਟੇਜ ਤੋਂ ਅਨਾਊਂਸ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਫਿਰ ਪ੍ਰੈਸ ਦੇ ਵਾਸਤੇ ਰਸਤਾ ਦਿੱਤਾ ਵੀ ਜਾ ਸਕਦੇ ਨੇ। ਇਸ ਤਰ੍ਹਾਂ ਕਰਕੇ ਜੋ ਆਪਾਂ ਸ਼ੱਕ ਕਰਦੇ ਸੀਗੇ ਨਾ ਪੰਜਾਬ ਸਰਕਾਰ 'ਤੇ ਇਹ ਸੈਂਟਰ ਨਾਲ ਮਿਲੀ ਹੋਈ ਹੈ, ਉਹ ਆਲਰੇਡੀ ਅੱਜ ਕਲੀਅਰ ਵੀ ਹੋ ਗਿਆ।
ਇਹ ਤੁਸੀਂ ਕੀ ਸਮਝਦੇ ਹੋ, ਪੰਜਾਬ ਸਰਕਾਰ ਹੱਥ ਵਿੱਚ ਹੈ, ਕਿੱਦਾਂ ਹੈ, ਕੀ ਹੈ?
ਸਰ, ਇਹ ਕਲੀਅਰ ਹੈ, ਪੰਜਾਬ ਸਰਕਾਰ ਦਾ ਹੱਥ ਵਿੱਚ, ਉਹ ਸੈਂਟਰ ਨਾਲ ਮਿਲ ਕੇ ਅਤੇ ਹਰਿਆਣਾ ਸਰਕਾਰ ਨਾਲ ਮਿਲ ਕੇ ਚੱਲ ਰਹੀ ਹੈ। ਉਹ ਤਾਂ ਕਲੀਅਰ ਹੈ ਤੇਰ੍ਹਾਂ ਫਰਵਰੀ ਤੋਂ ਹੀ, ਜਦੋਂ ਪਹਿਲਾਂ ਵੀ ਤੇਰ੍ਹਾਂ ਫਰਵਰੀ ਚੌਦਾਂ ਇੱਕੀ ਨੂੰ ਹੋਇਆ ਸੀਗਾ, ਜਦੋਂ ਵੀ ਬੇਨਤੀ ਕੀਤੀ ਸੀਗੀ ਪੰਜਾਬ ਸਰਕਾਰ ਨੂੰ ਵੀ ਜੋ ਉਹਨਾਂ ਦਾ ਜਿੱਥੇ ਰੋਕਾਂ ਲਾਈ ਹੋਈਆਂ, ਜਿੱਥੇ ਬਾਰਡਰ ਬਣਾਇਆ ਹੋਇਆ ਪੁਲਿਸ, ਉਹ ਸਾਰਾ ਪੰਜਾਬ ਦੇ ਅੰਡਰ ਆਉਂਦਾ, ਪੰਜਾਬ ਦੇ ਏਰੀਏ 'ਚ ਲੱਗਿਆ ਹੋਇਆ, ਵੀ ਉਹ ਨਹੀਂ ਲੱਗਣਾ ਚਾਹੀਦਾ। ਪਰ ਉਸ ਤੋਂ ਬਾਵਜੂਦ ਵੀ ਪੰਜਾਬ ਸਰਕਾਰ ਨੇ ਕੋਈ ਇਹਨਾਂ ਦਾ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਹਮੇਸ਼ਾ ਦੇਖਿਆ ਜਾਵੇ ਹਰਿਆਣਾ ਅਤੇ ਸੈਂਟਰ ਸਰਕਾਰ ਦਾ ਹੀ ਪੱਖ ਪੂਰਿਆ ਗਿਆ।
ਤੁਸੀਂ ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਜੇ ਤੁਸੀਂ ਕਿਸੇ ਤਰੀਕੇ ਨਾਲ ਮਸਲਾ ਹੱਲ ਨਹੀਂ ਕਰਾ ਸਕਦੇ ਤੇ ਜੋ ਕਿਸਾਨ ਬੈਠੇ ਉਹ ਤੰਗ ਤਾਂ ਨਾ ਕਰੋ। ਪਹਿਲਾਂ ਵੀ ਤੁਸੀਂ ਆਪ ਤੁਸੀਂ ਜਾਣਦੇ ਹੋ ਕਿੰਨੀ ਪ੍ਰੋਬਲਮ ਆਈ ਹੈ, ਬਿਜਲੀ ਦੀ ਪ੍ਰੋਬਲਮ ਆਈ, ਪਾਣੀ ਦੀ ਪ੍ਰੋਬਲਮ ਆਈ ਜਾਂ ਸਫਾਈਆਂ ਦੀ ਪ੍ਰੋਬਲਮ ਆਈ, ਉਹ ਵੀ ਆਲਰੇਡੀ ਧਰਨੇ ਲਾ ਕੇ ਉੱਥੇ ਟਰਾਂਸਫਾਰਮਰ ਰਖਾਏ ਗਏ, ਪਾਣੀ ਦਾ ਇੰਤਜ਼ਾਮ ਕਰਾਇਆ ਗਿਆ ਅਤੇ ਸਪਰੇਅ ਵਗੈਰਾ ਦਾ ਕਰਾਇਆ ਗਿਆ ਗਰਮੀ ਦੇ ਵਿੱਚ ਵੀ ਕੋਈ ਮੱਛਰ ਵਗੈਰਾ ਦੀ, ਜਾਂ ਉਹ ਵੀ ਜਿਹੜਾ ਸਰਕਾਰ ਦਾ ਆਪਣਾ ਮੁੱਢਲਾ ਹੱਕ ਬਣਦਾ, ਇਨਸਾਨੀ ਤੌਰ 'ਤੇ ਸਾਡਾ ਵੀ ਹੱਕ ਹੈ ਅਤੇ ਸਰਕਾਰ ਦਾ ਵੀ ਹੱਕ ਬਣਦਾ, ਇਨਸਾਨੀ ਤੌਰ 'ਤੇ ਬਣਦਾ ਅਤੇ ਸਰਕਾਰੀ ਤੌਰ 'ਤੇ ਹੀ ਬਣਦਾ, ਉਹ ਵੀ ਅਸੀਂ ਧਰਨੇ ਲਾ ਲਾ ਕੇ ਲੈਂਦੇ ਰਹੇ ਨੇ। ਉਹ ਤਾਂ ਕਲੀਅਰ ਦਿਖਦਾ ਵੀ ਸਰਕਾਰ ਦਾ ਜੋ ਪੱਖ ਹੈ ਉਹ ਸੈਂਟਰ ਸਰਕਾਰ ਵੱਲ ਹੈ।
ਜੇ ਤੁਹਾਡੀ ਸਰਕਾਰ, ਪੰਜਾਬ ਸਰਕਾਰ ਮੰਗ ਨਹੀਂ ਗੱਲ ਮੰਗਦੀ ਹੈ, ਇਸ ਗੱਲ ਦੇ ਪਿੱਛੇ ਹਟਦੀ, ਤੁਸੀਂ ਅੱਗੇ ਕੀ ਸੰਘਰਸ਼ ਹੋਵੇਗਾ?
ਦੇਖੋ, ਜੇ ਸਰਕਾਰ ਨਹੀਂ ਉਹ ਕਰਦੀ, ਉਸ ਤੋਂ ਬਾਅਦ ਕੀ ਹੈ? ਧਰਨਾ ਹੀ ਹੈ। ਕਿਸਾਨਾਂ ਕੋਲ ਤਾਂ ਧਰਨਾ ਹੀ ਹੁੰਦਾ। ਮੈਨੂੰ ਇੱਕ ਸਮਝ ਨਹੀਂ ਗੱਲ ਆਉਂਦੀ, ਜੋ ਮੁੱਢਲੇ ਹੱਕ ਨੇ ਇਨਸਾਨੀ ਤੌਰ 'ਤੇ ਲਾ ਲਓ ਜਾਂ ਸਰਕਾਰ ਦੇ ਆਪਣੇ ਹੱਕ ਨੇ, ਉਹ ਵੀ ਸਾਨੂੰ ਧਰਨੇ ਲਾ ਕੇ ਲੈਣੇ ਪੈਂਦੇ ਆ। ਜੇ ਛੋਟੀ ਛੋਟੀਆਂ ਗੱਲਾਂ ਨੇ, ਜਿਸ ਤਰ੍ਹਾਂ ਪਾਣੀ ਦੀ ਹੋ ਗਈ, ਬਿਜਲੀ ਦੀ ਹੋ ਗਈ, ਸਪਰੇਅ ਵਗੈਰਾ ਦੀ ਹੋ ਗਈ, ਸਫਾਈ ਦੀ ਹੋ ਗਈ, ਉਹ ਛੋਟੀ ਮੋਟੀਆਂ ਜਿਹੜੀਆਂ ਮ- ਆਮ ਪ੍ਰੋਬਲਮਾਂ ਹੁੰਦੀਆਂ, ਉਹ ਵੀ ਬਿਨਾਂ ਧਰਨੇ ਦੇ ਕਦੇ ਹੱਲ ਨਹੀਂ ਹੁੰਦੀ ਆ, ਉਹ ਵੀ ਧਰਨਾ ਲਾ ਕੇ ਹੱਲ ਕਰਾਉਣੀ ਪੈਂਦੀ ਆ। ਜੋ ਸਰਕਾਰ ਦਾ ਆਪਣਾ ਮੁੱਢਲਾ ਹੱਕ ਹੱਕ ਬਣਦਾ ਉਹ ਸਹੂਲਤਾਂ ਦੇਣੀਆਂ, ਪਰ ਉਹ ਵੀ ਨਹੀਂ ਸਰਕਾਰ ਦਿੰਦੀ। ਇਸ ਕਰਕੇ ਇਹ ਕਹਿ ਸਕਦੇ ਹਾਂ ਵੀ ਸਰਕਾਰ ਹਰਿਆਣੇ ਨਾਲ ਅਤੇ ਸੈਂਟਰ ਨਾਲ ਮਿਲ ਕੇ ਚੱਲਦੀ ਹੈ।